ਜਿਹੜੇ ਲੋਕਾਂ ਨੇ ਪ੍ਰੋਟੈਸਟ ਕੀਤਾ ਸੀ ਔਰ ਉਸ ਪ੍ਰੋਟੈਸਟ ਤੇ ਅਸੀਂ ਸਾਰੀ ਪਬਲਿਕ ਨੂੰ ਵਿਸ਼ਵਾਸ ਦਿਵਾਇਆ ਸੀ ਔਰ ਵੀ ਥੋੜੇ ਦਿਨ ਚ ਸੁਸਰੀ ਦਾ ਹੱਲ ਕਰਕੇ ਦੇਵਾਂਗੇ। ਸੁਸਰੀ ਦੇ ਮਸਲੇ ਤੇ ਲੋਕ ਜਿਹੜੇ ਨੇ ਉਹ ਇਕੱਤਰ ਹੋਏ ਸਨ, ਬੜਾ ਰੋਸ ਪਾਇਆ ਜਾ ਰਿਹਾ ਸੀ ਕਿ ਰਾਤ ਨੂੰ ਸੁੱਤਾ ਨਹੀਂ ਜਾਂਦਾ।
ਸੰਧੂ, ਅੱਜ ਸੈਲਰ 'ਚ ਪਹੁੰਚੇ ਹੋ ਤੇ ਰਾਈਸ ਮਿਲ ਆਏ ਤੇ ਇੰਸਪੈਕਟਰ ਆਏ ਹੋਏ ਹੈ, ਡੀਐਫ ਸਾਹਿਬ ਮੌਕੇ ਤੇ ਪਹੁੰਚੇ ਹੋਏ, ਇੰਸਪੈਕਟਰ ਸਾਹਿਬ ਆਏ ਹੋਏ ਹੈ। ਬੋਰੀਆਂ ਕੇ ਹਾਲਾਤ ਜੇਕਰ ਗੱਲ ਕਰੀਏ ਤਾਂ ਹਜ਼ਾਰਾਂ ਸਾਲ, 5-4 ਸਾਲ ਪੁਰਾਣੀ ਬੋਰੀਆਂ ਤੇ ਪਈਆਂ, ਸੁੰਡੇ ਚੱਲ ਰਹੇ ਚਾਵਲਾਂ 'ਚ। ਸੋ ਇਹੀ ਚੀਜ਼ ਮਾਰਕੀਟ 'ਚ ਪਹੁੰਚਣੀ ਹੈ, ਕੀ ਕਿਸੇ ਸਰਕਾਰੀ ਅਧਿਕਾਰੀ ਦੀ ਡਿਊਟੀ ਨਹੀਂ ਸੀਗੀ?
ਬੜੀ ਸ਼ਰਮਨਾਕ ਗੱਲ ਹੈ ਜੀ। ਅਸੀਂ ਤਾਂ ਅੱਜ ਜਦੋਂ ਉੱਥੇ ਬਾਕੀ ਸੈਲਰਾਂ ਦਾ, ਸਟੋਰਾਂ ਦਾ ਸਾਰਾ ਜਦੋਂ ਵਿਜ਼ਿਟ ਕਰ ਰਹੇ ਸੀ, ਤਾਂ ਵਿਜ਼ਿਟ ਕਰਨ ਵੇਲੇ ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਆਹ ਜਿਹੜਾ ਸੈਲਰ ਹੈ, ਸੈਲਰ ਵਿੱਚ ਵੀ ਇਸ ਤਰ੍ਹਾਂ ਦਾ ਇੰਨਾ ਮਾਲ ਪਿਆ ਹੋ ਸਕਦਾ ਹੈ ਔਰ ਬੜੀ ਦੇਰ ਦਾ ਪਿਆ ਹੋ ਸਕਦਾ ਹੈ।
ਇੰਚਾਰਜ ਸਾਹਿਬ ਹੋਣਾ ਇੱਕ ਮਿੰਟ।
ਜਿੰਨੀ ਸੁਸਰੀ ਇਸ ਸੈਲਰ ਦੇ ਵਿੱਚ ਹੈ, ਮੇਰੇ ਖਿਆਲ 'ਚ ਇੰਨੀ ਤਾਂ ਕਵਰਡ ਗੋਦਾਮਾਂ ਦੇ ਵਿੱਚ ਜਾਂ ਕਿਤੇ ਹੋਰ ਕਿਤੇ ਦੂਜੇ ਹੋਰ ਖੁੱਲੇ ਗੋਦਾਮਾਂ ਦੇ ਵਿੱਚ ਗੋਦਾਮਾਂ 'ਚ ਨਹੀਂ ਹੈਗੀ ਜਿੰਨੀ ਸੈਲਰ ਦੇ ਵਿੱਚ।
ਖੁੱਲੇ ਗੋਦਾਮਾਂ 'ਚ ਵੀ ਹੈ ਨਹੀਂ। ਖੁੱਲੇ ਗੋਦਾਮਾਂ 'ਚ ਹੈ ਨਹੀਂ।
ਤੇ ਬੜੀ ਅਫਸੋਸ ਹੋਇਆ ਹੈ ਇੱਥੇ ਪਹੁੰਚ ਕੇ। ਔਰ ਸੰਬੰਧਿਤ ਜਿਹੜੇ ਇੰਸਪੈਕਟਰ ਨੇ ਜਿਹੜੇ, ਕਿਉਂਕਿ ਇਹ ਪਨਸਪ ਦੇ ਅੰਡਰ ਆਉਂਦਾ ਹੈ, ਉਹ ਵੀ ਪਹੁੰਚੇ ਨੇ ਤੇ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਸੀ।
ਸੁਣੋ, ਜਿਹੜਾ ਇਹ ਚਾਵਲ ਤੁਸੀਂ ਦੇਖਿਆ ਇੱਥੇ, ਚਾਵਲ ਕੇ ਹਾਲਾਤ ਦੇਖੇ, ਬੋਰੀਆਂ ਕੇ ਹਾਲਾਤ ਦੇਖੇ, ਕੀ ਸਰਕਾਰ ਵੱਲੋਂ ਪ੍ਰਸ਼ਾਸਨ ਨੂੰ ਕੋਈ ਹਦਾਇਤਾਂ ਜਾਂ ਸੈਲਰ ਮਾਲਕ ਖਿਲਾਫ ਕੋਈ ਕਾਰਵਾਈ ਹੈ ਜੀ ਹੋਣੀ?
ਵੇਖੋ, ਉਹ ਤਾਂ ਅਸੀਂ ਸਾਰੀ ਆਪਦੀ ਰਿਪੋਰਟ ਜਿਹੜੀ ਉਹ ਦਵਾਂਗੇ ਤੇ ਜਿਹੜਾ ਮਹਿਕਮਾ ਹੈ, ਡੀਐਫਐਸਓ ਸਾਹਿਬ ਪਹੁੰਚੇ ਨੇ, ਗੁਰਿੰਦਰਪਾਲ ਕੌਰ ਜੀ, ਉਹ ਵੀ ਆਪਦੀ ਰਿਪੋਰਟ ਦੇਣਗੇ ਤੇ ਡੀਐਫਐਸਸੀ ਰਵਿੰਦਰ ਕੌਰ ਨੂੰ ਆਪਦੀ ਰਿਪੋਰਟ ਜਮ੍ਹਾਂ ਕਰਾਉਣਗੇ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਸਾਰੇ ਜਿੰਨੇ ਤੁਹਾਡੇ ਸੈਲਰ ਜਾਂ ਸਟੋਰ, ਗੋਦਾਮ ਆਪਾਂ ਅੱਜ ਵਿਜ਼ਿਟ ਕੀਤੇ ਨੇ, ਸਾਰਿਆਂ ਦੀ ਬਕਾਇਦਾ ਉਹਨਾਂ ਦਾ ਪਾ ਕੇ ਵੀ ਕਿਹਦੀ ਕਿਹਦੀ ਕਿਹੜੀ ਕਿਹੜੀ ਏਜੰਸੀ ਹੈ, ਕਿਹੜਾ ਕਿਹੜਾ ਸੈਲਰ ਜਾਂ ਸਟੋਰ ਹੈ, ਉਹਦਾ ਮਾਲਕ ਕੌਣ ਹੈ, ਪ੍ਰੋਪਰ ਉਹਦੀ ਰਿਪੋਰਟ ਜਿਹੜੀ ਹੈ ਉਹ ਤਿਆਰ ਕਰਕੇ ਡੀਸੀ ਸਾਹਿਬ ਨੂੰ ਔਰ ਸੰਬੰਧਿਤ ਜਿਹੜਾ ਅਦਾਰਾ ਹੈ ਉਹਦਾ ਸਟੇਟ ਲੈਵਲ ਤੇ ਉਹ ਭੇਜਣ ਅਫਸਰਾਂ ਨੂੰ, ਤੇ ਅਸੀਂ ਉਹਦੀ ਰਿਪੋਰਟ ਦੀ ਨਾਲ ਕਾਪੀ ਲਾ ਕੇ ਤੇ ਆਪਦੀ ਜਿਹੜਾ ਉੱਥੇ
ਸੈਲਰ ਮਾਲਕ ਖਿਲਾਫ ਕੋਈ ਕਾਰਵਾਈ ਪ੍ਰਸ਼ਾਸਨ ਨੂੰ ਹੋਏਗੀ ਜੀ, ਜੋ ਹਾਲਾਤ ਦੇਖੇ?
ਅਸੀਂ ਕਾਰਵਾਈ ਕਰਾਵਾਂਗੇ। ਹਾਂ।
ਕੋਈ ਸਮਾਨ ਚੁਕਾਓਗੇ ਜਾਂ ਕੋਈ ਰੱਦ ਕਰੋਗੇ ਸੈਲਰ ਜਾਂ ਕਿਵੇਂ, ਕੀ ਹੈ?
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਲਾਇਸੈਂਸ ਰੱਦ ਕੀਤਾ ਜਾਵੇ ਅੱਗੇ ਜਿਵੇਂ ਵੀ।
ਕਿਸ ਨਾਮ ਤੋਂ ਸੈਲਰ?
ਕ੍ਰਿਸ਼ਨਾ ਰਾਈਸ ਮਿਲ ਹੈ, ਜਿਹੜੀ ਪਟਿਆਲਾ ਪੇਵਾ ਰੋਡ ਤੇ ਨਾਨਕਸਰ, ਈਸ਼ਵਰ ਨਗਰ ਨਾਨਕਸਰ ਤੋਂ ਦਲਾਨਪੁਰ ਰੋਡ ਦੇ ਉੱਪਰ ਹੈ। ਔਰ ਬੱਬਾ ਜੀ ਇਹਦੇ ਜਿਹੜੇ ਮਾਲਕ ਨੇ, ਗੋਇਲ ਸਾਹਿਬ।
ਕਿੰਨਾ ਕੁ ਸਮਾਨ ਦੱਸਿਆ ਜੀ ਖਰਾਬ ਇਸ ਟਾਈਮ ਇੱਥੇ ਹੈ? ਕਿੰਨੀ ਬੋਰੀ ਖਰਾਬ ਹੈ?
ਮੇਰੇ ਖਿਆਲ ਤਾਂ ਠੀਕ ਹੈ ਹੀ ਨਹੀਂ ਕੋਈ ਇੱਥੇ, ਤਕਰੀਬਨ 90% ਖਰਾਬ ਹੀ ਹੈ।
ਇੱਥੇ ਸਹੀ ਕਿਹੜਾ?
ਸਰਪੰਚ ਸਾਹਿਬ, ਤੁਸੀਂ ਪਿੰਡ ਕੇ ਸਰਪੰਚ ਹੋ, ਤੁਹਾਡੇ ਪਿੰਡ 'ਚ ਰਾਈਸ ਮਿਲ ਚੱਲ ਰਹੀ ਹੈ, ਰਾਈਸ ਮਿਲ ਕੇ ਹਾਲਾਤ ਤੁਸੀਂ ਦੇਖ ਲਏ ਕੈਸੇ ਹੈ। ਸੋ ਕਦੇ ਸ਼ਿਕਾਇਤ ਕਰੀ ਹੈ, ਕਦੇ ਮਾਲਕਾਂ ਨੂੰ ਸ਼ਿਕਾਇਤ ਕਰੀ ਹੋਵੇ ਜਾਂ ਪ੍ਰਸ਼ਾਸਨ ਨੂੰ ਕਦੇ ਕੋਈ ਸ਼ਿਕਾਇਤ ਕਰੀ ਹੋਵੇ?
ਅਸੀਂ ਜੀ ਵੇਖੋ ਇੰਨੀਆਂ ਸ਼ਿਕਾਇਤਾਂ ਕੀਤੀਆਂ ਨੇ, ਫਿਰ ਇਹਨੂੰ ਬੱਬੇ ਨੂੰ ਕੋਈ ਨਹੀਂ ਲੱਗਦੀ। ਠੀਕ ਹੈ, ਗੋਂਗਲੂਆਂ ਦੇ ਮਿੱਟੀ ਝਾੜ ਕੇ ਫਿਰ ਚੱਲ ਜਾਂਦਾ ਬਸ।
ਮਿੰਟੂ ਜੀ, ਇਹਦੇ ਵਿੱਚ ਜਦੋਂ ਆਫ ਸੀਜ਼ਨ ਹੈ, ਆਫ ਸੀਜ਼ਨ ਦੇ ਵਿੱਚ ਇੱਥੇ ਕੋਈ ਬੋਰੀ ਹੋਣੀ ਨਹੀਂ ਸੀ ਚਾਹੀਦੀ।
ਹਾਂਜੀ। ਵੀਰ ਜੀ, ਇਹਨਾਂ ਦੇ
ਇੰਨਾ ਮਾਲ ਪਿਆ ਹੋਇਆ, ਪਿਆ ਕਿਉਂ ਹੋਇਆ?
ਸੰਧੂ ਸਾਹਿਬ, ਮੈਂ ਗੱਲ ਕਰੀ ਇਹਨਾਂ ਨਾਲ।
ਮੈਂ ਬੜਾ ਹੈਰਾਨ।
ਇਹ ਮਿਕਸ ਕਰਕੇ
ਇਹਨਾਂ ਦੀ ਮਿਲਿੰਗ ਰਹਿੰਦੀ ਆ। ਹਾਂ। ਮਿਲਿੰਗ ਰਹਿੰਦੀ ਆ, ਔਰ ਮਿਲਿੰਗ ਦੇਖੋ ਤੁਸੀਂ, ਮਿਲਿੰਗ ਰਹਿੰਦੀ ਆ ਤਾਂ ਤੁਸੀਂ ਚੌਲ ਤਾਂ ਚੰਗਾ ਲੈ ਕੇ ਭੁਗਤਾ ਲਓ ਨਾ, ਜਾਂ ਤੁਹਾਡੇ ਕੋਲ ਜੇ ਖਤਮ ਆ ਤਾਂ ਤੁਸੀਂ ਕਿੰਨਾ ਅੰਦਰ ਹਾਲਾਤ ਤੁਹਾਡੇ ਸ਼ੈੱਡ ਟੁੱਟੇ ਪਏ ਨੇ।
ਇਹ ਹੋ ਸਕਦਾ ਦੋ ਦੋ ਚਾਰ ਚਾਰ ਬੋਰੀਆਂ ਕਰਕੇ ਭੁਗਤਾ ਦੇਣਾ ਲੋਕਾਂ ਨੂੰ।
ਨਹੀਂ, ਆ ਮੈਂ ਦੇਖ ਕੇ ਆਇਆ ਜੀ, ਜਿਹੜਾ ਭੁਗਤਾ ਰਿਹਾ। ਆਓ ਜੀ, ਆਓ, ਤੁਹਾਨੂੰ ਮੈਂ ਦਿਖਾਣਾ ਕੀ ਕਾਰਨ, ਉਹ ਵੀ ਤੁਹਾਨੂੰ ਦੱਸ ਦਿੰਦਾ। ਆਹ ਦੇਖੋ ਜੀ।
ਯਾਰ, ਇਹ ਕੋਈ ਇੱਕ ਬੋਰੀ ਹੈ, ਕਿੰਨਾ
ਉਹ ਆ ਗਏ, ਪੰਜ ਸੱਤ ਵਾਲੇ ਵੀ ਆ ਗਏ ਸੰਧੂ ਸਾਹਿਬ।
ਆਹ ਮੰਨ ਲਓ ਇਹਨਾਂ ਦਾ ਮਾਲ ਆਪਦੀ ਗੱਡੀ ਤਿਆਰ ਆ। ਇਹ ਗੱਡੀ ਇਹਨਾਂ ਦੀ, ਇਹ ਗੱਡੀ ਇਹਨਾਂ ਦੀ ਦੇਖੋ ਜੀ ਡਿਪੂ ਜਾਣੀ ਆ।
ਪੰਜ ਸੱਤ ਵਾਲੇ ਵੀ ਆ ਗਏ।
ਆਹ ਗੱਡੀ, ਇਹ ਕ੍ਰਿਸ਼ਨਾ ਰਾਈਸ ਦੀ ਗੱਡੀ ਤਿਆਰ ਹੈ, ਕਿਉਂਕਿ ਇਹਨਾਂ ਦਾ ਮਾਲ ਮਿਲਿੰਗ ਕਰਨ ਵਾਲੀ ਰਹਿੰਦੀ। ਮੈਨੂੰ ਇਹ ਦੱਸੋ ਜੀ, ਇੱਥੇ ਕੀੜਾ ਹੈ, ਇਹਦੇ ਵਿੱਚ ਕੀੜਾ ਨਾ ਜਾਊਗਾ? ਇਹ ਕੀੜਾ ਤਾਂ ਜਾਊਗਾ ਨਾ। ਇਹ ਤੁਸੀਂ ਗਵਰਨਮੈਂਟ, ਇਹ ਗਵਰਨਮੈਂਟ ਨੂੰ
ਤੁਸੀਂ ਜਿਹੜਾ ਗਵਰਨਮੈਂਟ ਨੂੰ ਭੁਗਤਾਨ ਦੀ ਇਹ ਦੇਖੋ, ਇਹ ਚੌਲ ਜਿਹੜੇ, ਇਹ ਚੌਲ ਤੁਸੀਂ ਬਿੱਠਾਂ,
ਇਹ ਛੱਡੋ ਸੰਧੂ, ਇਹ ਥੱਲੇ ਪਾਣੀ ਹੈ।
ਬਿੱਠਾਂ ਕਬੂਤਰਾਂ ਦੀਆਂ।
ਮੱਖੀਆਂ।
ਪਾਣੀ ਦੇਖੋ।
ਕਬੂਤਰਾਂ ਦੀਆਂ ਬਿੱਠਾਂ ਜੀ।
ਅਕਸਰ ਨੂੰ ਤਾਂ ਅਨਾਜ ਖਾਣ ਵਾਲਾ ਇਹ।
ਆਹ ਕਬੂਤਰਾਂ ਦੀਆਂ ਬਿੱਠਾਂ।
ਖਾਣ ਵਾਲਾ ਜੋ ਹੈ।
ਹਾਲਾਤ ਦੇਖੋ ਜੀ, ਇਹਦੇ ਕੀ ਬਣੇ ਹੋਏ ਆ।
ਕੀ ਉਹ ਹੋਊਗਾ?
ਚੇਅਰਮੈਨ ਸਾਹਿਬ ਨੇ ਵਿਜ਼ਿਟ ਕੀਤਾ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ, ਦੇਖੋ।
ਆਹ ਸਾਰੇ ਦੇ ਵਿੱਚ ਪਾਣੀ ਥੱਲੇ।
ਇੱਧਰ ਦੱਸੋ ਜੀ।
ਹਾਂ ਜੀ, ਜੀ।
ਇਹ ਦੇਖੋ।
ਇਹ ਇੱਥੇ ਨਾ, ਫਿਰ ਉੱਥੇ ਚੱਲੋ ਨਾ ਅਸਲ ਜਿੱਥੇ।